ਮੈਂ ਗੁਰਾਂ ਦਿੱਤਾ ਸਿੰਘ ਸੰਧੂ ਕਵਿਤਾ ਲੈ ਕੇ ਆਇਆ ਹਾਂ, ਸਮੇਂ ਦਾ ਸੱਚ। ਜਾਤੀ ਹੈ ਮਨੁੱਖ ਸਾਡੀ ਧਰਮ ਇਨਸਾਨੀਅਤ, ਕਿਰਤ ਹੈ ਫਰਜ਼ ਜੋ ਨਿਭਾਉਣਾ ਬਣੇ ਸਭ ਦਾ। ਅਸਲ ਸਰਮਾਇਆ ਹੈ ਪਿਆਰ ਸਾਡੀ ਜ਼ਿੰਦਗੀ ਦਾ, ਇਹ ਕਾਗਜ਼ਾਂ ਦਾ ਧਨ ਦੁਨਿਆਵੀ ਕੰਮੀਂ ਲੱਗਦਾ। ਜੀਓ ਤੇ ਜਿਉਣ ਦਾ ਸਿਧਾਂਤ ਸੱਚਾ ਜ਼ਿੰਦਗੀ ਦਾ, ਇੱਕ ਦੂਜੇ ਦੇ ਦੁੱਖ 'ਚ ਸਹਾਰਾ ਬਣੋ ਸਭ ਦਾ। ਇੱਕ ਦੂਜੇ ਦੇ ਦੁੱਖ ਦਾ ਸਹਾਰਾ ਬਣ ਕੇ ਮਾਣ ਖੱਟੋ ਜੱਗ ਦਾ। ਚੰਗੇ ਮਾੜੇ ਕੰਮ ਕੀਤੇ ਤੋਂ ਸਬਕ ਸਿੱਖੋ ਦੋਸਤੋ, ਚੰਗੇ ਮਾੜੇ ਕੰਮ ਕੀਤੇ ਤੋਂ ਸਬਕ ਸਿੱਖੋ ਦੋਸਤੋ, ਝੱਲਣਾ ਨਾ ਪਵੇ ਸੇਕ ਤੁਹਾਨੂੰ ਗੁੱਸੇ ਵਾਲੀ ਅੱਗ ਦਾ। ਇਨਸਾਨੀਅਤ ਵਾਲੇ ਗੁਣ ਪੈਦਾ ਕਰੋ ਆਪਣੇ 'ਚ, ਅੰਧ ਵਿਸ਼ਵਾਸ ਤੋਂ ਬਚੋ ਜੋ ਤੁਹਾਡੀ ਕਿਰਤ ਨੂੰ ਹੈ ਠੱਗਦਾ। ਗੁਰਾਂ ਦਿੱਤਾ ਸੰਧੂ ਕਹੇ ਫਿਰ ਸਵਰਗ ਬਣੂ ਜ਼ਿੰਦਗੀ, ਤੁਹਾਡੀ ਜ਼ਿੰਦਗੀ ਵਰਤਮਾਨ ਅੱਜ ਦਾ। ਗੁਰਾਂ ਦਿੱਤਾ ਸੰਧੂ ਕਹੇ ਫਿਰ ਸਵਰਗ ਬਣੂ ਤੁਹਾਡੀ ਜ਼ਿੰਦਗੀ ਵਿੱਚ ਵਰਤਮਾਨ ਅੱਜ ਦਾ, ਵਰਤਮਾਨ ਅੱਜ ਦਾ।